ਨਾਲ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਖੜਗ ਕੇਤ ਮੈਂ ਸਰਨ ਤਿਹਾਰੀ। 25ਵੀਂ ਪਉੜੀ ਦੀ ਪਹਿਲੀ ਪੰਕਤੀ ਅੰਦਰ ਖੜਗ ਕੇਤ, ਖੜਗ ਕੇਤ ਪਰਮੇਸ਼ਰ ਦਾ ਨਾਮ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰੀ ਦੁਨੀਆ ਦਾ ਰਕਸ਼ਕ ਹੈ, ਸਰਬ ਵਿਆਪੀ ਹੈ, ਜਿਹੜਾ ਆਪ ਪ੍ਰਤਪਾਲਨਾ ਕਰਦਾ ਹੈ, ਉਹਨੂੰ ਗੁਰੂ ਜੀ ਨੇ ਖੜਗ ਕੇਤ ਲਿਖਿਆ। ਇਹ ਵੀ ਪਰਮੇਸ਼ਰ ਦਾ ਨਾਮ ਹੈ। ਹੇ ਖੜਗ ਕੇਤ, ਹੇ ਪਰਮੇਸ਼ਰ, ਹੇ ਅਕਾਲ ਪੁਰਖ, ਮੈਂ ਸਰਨ ਤਿਹਾਰੀ, ਮੈਂ ਤੇਰੀ ਸ਼ਰਨ ਵਿੱਚ ਹਾਂ, ਮੈਂ ਤੇਰੇ ਭਾਣੇ ਵਿੱਚ ਆਇਆ ਹਾਂ। ਆਪ ਹਾਥ ਦੈ ਲੇਹੁ ਉਬਾਰੀ। ਇਸ ਕਰਕੇ ਕਿਰਪਾ ਕਰੀਂ, ਆਪ ਹਾਥ ਦੈ, ਹੁਣ ਆਪਣਾ ਹੱਥ ਦੇ ਕੇ, ਲੇਹੁ ਉਬਾਰੀ, ਹੁਣ ਮੈਨੂੰ ਬਚਾ ਲਵੀਂ। ਹੁਣ ਮੇਰੀ ਬਚਾਅ ਤੂੰ ਕਰਨਾ ਹੈ, ਹੁਣ ਮੇਰੀ ਰਕਸ਼ਾ ਤੂੰ ਕਰਨੀ ਹੈ, ਤੂੰ ਹੀ ਆਪਣਾ ਹੱਥ ਸਿਰ ਤੇ ਰੱਖਣਾ ਹੈ, ਕਿਉਂਕਿ ਹੁਣ ਮੈਂ ਤੇਰੀ ਸ਼ਰਨ ਵਿੱਚ ਹਾਂ, ਤੇਰੇ ਭਾਣੇ ਵਿੱਚ ਹਾਂ। ਹੁਣ ਤੇਰੇ ਤੋਂ ਬਿਨਾਂ ਹੋਰ ਮੇਰਾ ਕੋਈ ਸਹਾਈ ਨਹੀਂ। ਜਦੋਂ ਕੋਈ ਕਿਸੇ ਦੇ ਘਰ ਜਾ ਕੇ ਕਹਿ ਦੇ ਵੀ ਤਾਇਆ, ਚਾਚਾ, ਹੁਣ ਤੂੰ ਹੀ ਮੇਰੀ ਰਕਸ਼ਾ ਕਰ ਸਕਦਾ ਹੈ, ਹੁਣ ਤੂੰ ਹੀ ਮੈਨੂੰ ਬਚਾ ਸਕਦਾ, ਹੋਰ ਨਹੀਂ ਮੈਨੂੰ ਕੋਈ ਬਚਾ ਸਕਦਾ। ਫਿਰ ਸਾਹਮਣੇ ਵਾਲੇ ਮਨੁੱਖ ਨੂੰ ਸੋਚਣਾ ਪੈਂਦਾ ਵੀ ਇਹ ਤਰਲੇ ਮਿੰਨਤਾਂ ਕਰਦਾ ਹੈ, ਵੀ ਹੁਣ ਇਹਦੀ ਹੱਲ ਕਰਨਾ ਪੈਣਾ, ਇਹਦਾ ਕੰਮ ਕਰਨਾ ਪੈਣਾ। ਐਸੇ ਤਰ੍ਹਾਂ ਕਲਗੀਧਰ ਪਾਤਸ਼ਾਹ ਬੇਨਤੀ ਦੇ ਰੂਪ ਵਿੱਚ ਪਰਮੇਸ਼ਰ ਨੂੰ ਕਹਿੰਦੇ ਨੇ, ਦਾਤਾ, ਹੁਣ ਮੈਂ ਤੇਰੀ ਸ਼ਰਨ ਵਿੱਚ ਹਾਂ, ਹੁਣ ਤੂੰ ਹੀ ਕਿਰਪਾ ਕਰ, ਆਪ ਹਾਥ ਦੈ। ਹੁਣ ਆਪਣਾ ਹੱਥ ਤੂੰ ਹੀ ਸਿਰ ਤੇ ਰੱਖ, ਹੁਣ ਹੋਰ ਨਹੀਂ ਮੇਰਾ ਕੋਈ ਬਚਾਅ ਕਰ ਸਕਦਾ। ਲੇਹੁ ਉਬਾਰੀ, ਹੁਣ ਮੇਰਾ ਬਚਾਅ ਕੇਵਲ ਤੂੰ ਕਰਨ ਵਾਲਾ ਹੈ, ਹੋਰ ਮੇਰਾ ਕੋਈ ਸਹਾਈ ਨਹੀਂ ਹੈ। ਇਸ ਕਰਕੇ ਅੱਗੇ ਉਚਾਰਦੇ ਨੇ, ਸਰਬ ਠੌਰ ਮੋ ਹੋਹੁ ਸਹਾਈ। ਹੇ ਮੇਰੇ ਦਾਤਾ, ਸਰਬ ਠੌਰ ਕਿਸੇ ਇੱਕ ਥਾਂ ਦੀ ਗੱਲ ਨਹੀਂ, ਜਿਸ ਵੀ ਜਗ੍ਹਾ ਤੇ ਮੈਂ ਹੋਵਾਂ, ਸਰਬ ਠੌਰ, ਠੌਰ ਦਾ ਭਾਵ ਥਾਂ, ਮੈਂ ਜਿੱਥੇ ਵੀ ਮਰਜ਼ੀ ਹੋਵਾਂ, ਹੋਹੁ ਸਹਾਈ, ਤੂੰ ਹਰ ਥਾਂ ਤੇ ਮੇਰੀ ਸਹਾਇਤਾ ਕਰਨੀ ਹੈ। ਇਹ ਨਹੀਂ ਵੀ ਇੱਕ ਜੰਗ ਜਿਤਾਤੀ ਮੈਨੂੰ ਤੇ ਕੰਮ ਠੀਕ ਹੈ, ਦੋ ਜਿਤਾਤੀਆਂ ਠੀਕ ਹੈ, 10 ਜਿਤਾਤੀਆਂ ਠੀਕ ਹੈ, ਨਹੀਂ। ਹੇ ਵਾਹਿਗੁਰੂ, ਜਿੱਥੈ ਕਿੱਥੈ ਮੈਨੂੰ ਲਏ ਛਡਾਈ, ਮੈਂ ਜਿੱਥੇ ਮਰਜ਼ੀ ਹੋਵਾਂ, ਜਿਸ ਮਰਜ਼ੀ ਹਾਲ 'ਚ ਹੋਵਾਂ, ਤੂੰ ਹਰ ਵੇਲੇ ਮੇਰੀ ਸਹਾਇਤਾ ਕਰਨੀ ਹੈ। ਅਸਲ ਵਿੱਚ ਹਰ ਇੱਕ ਮਨੁੱਖ ਨੇ ਇਹ ਰੱਬ ਅੱਗੇ ਫਰਿਆਦ ਕਰਨੀ ਹੈ, ਪਰਮੇਸ਼ਰ ਅੱਗੇ, ਹੇ ਭਗਵਾਨ, ਕਿਰਪਾ ਕਰੀਂ, ਮੈਨੂੰ ਹਰ ਥਾਂ ਬਚਾ ਕੇ ਰੱਖੀਂ।
ਹੇ ਪਰਮੇਸ਼ਰ, ਮੇਰੀ ਹਰ ਥਾਂ ਲੱਜਾ ਰੱਖੀਂ। ਮੈਂ ਚੰਗਾ ਭਾਵੇਂ ਮਾੜਾ, ਮੈਂ ਤੇਰਾ ਹਾਂ, ਕਿਰਪਾ ਕਰੀਂ, ਮੇਰੀ ਲਾਜ ਰੱਖੀਂ। ਇਹ ਅਰਦਾਸ ਹਰ ਇੱਕ ਮਨੁੱਖ ਲਈ ਜ਼ਰੂਰੀ ਹੈ, ਹਰ ਇੱਕ ਮਨੁੱਖ ਦਾ ਫਰਜ਼ ਬਣਦਾ ਹੈ। ਫਿਰ ਗੁਰੂ ਜੀ ਕਹਿੰਦੇ ਨੇ, ਦੁਸ਼ਟ ਦੋਖ ਤੇ ਲੇਹੁ ਬਚਾਈ। ਇੱਥੋਂ ਤੱਕ 25ਵੀਂ ਪੌੜੀ ਦੀ ਆਖਰੀ ਪੰਕਤੀ ਹੈ। ਕਹਿੰਦੇ ਦੁਸ਼ਟ ਦੋਖ ਤੇ ਲੇਹੁ ਬਚਾਈ, ਹੇ ਦਾਤਾ, ਸਾਰੀਆਂ ਥਾਵਾਂ ਤੇ ਮੇਰਾ ਸਹਾਈ ਬਣੀਂ ਤੇ ਦੁਸ਼ਟ ਲੋਕਾਂ ਤੋਂ ਤੇ ਦੁੱਖਾਂ ਤੋਂ ਲੇਹੁ ਬਚਾਈ, ਤੂੰ ਆਪ ਬਚਾਈਂ, ਆਪ ਸਿਰ ਤੇ ਮਿਹਰ ਦਾ ਹੱਥ ਰੱਖੀਂ, ਤੇਰੇ ਤੋਂ ਬਿਨਾਂ ਕੋਈ ਬਚਾ ਵੀ ਨਹੀਂ ਸਕਦਾ। ਤੂੰ ਹੀ ਇੱਕ ਮੇਰਾ ਰਕਸ਼ਕ ਹੈ, ਇਸ ਕਰਕੇ ਆਪ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਮੈਨੂੰ ਹਰ ਥਾਂ ਦੁੱਖਾਂ ਤੋਂ ਬਚਾ ਕੇ ਰੱਖੀਂ। ਸਵੈਯਾ। ਪਾਏ ਗਹੇ ਜਬ ਤੇ ਤੁਮਰੇ, ਹੇ ਵਾਹਿਗੁਰੂ, ਜਦੋਂ ਤੋਂ ਮੈਂ ਤੇਰੇ ਚਰਨ ਫੜੇ ਨੇ, ਪਾਏ ਗਹੇ ਜਬ ਤੇ ਤੁਮਰੇ, ਜਦੋਂ ਤੋਂ ਮੈਂ ਤੇਰੇ ਚਰਨਾਂ ਨਾਲ ਜੁੜਿਆ, ਤੇਰਾ ਆਸਰਾ ਤੱਕਿਆ ਹੈ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਉਦੋਂ ਤੋਂ ਕਿਸੇ ਨੇ ਮੇਰੇ ਵੱਲ ਮਾੜੀ ਨਜ਼ਰ ਕਰਕੇ ਨਹੀਂ ਵੇਖਿਆ। ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਸਭ ਤੇਰੀ ਮਿਹਰ ਦੇ ਨਾਲ, ਤੇਰੇ ਸਿਰ ਤੇ ਕਿਰਪਾ ਰੱਖਣ ਦੇ ਨਾਲ ਜਿੰਨੇ ਵੀ ਵੈਰੀ ਵਿਰੋਧੀ ਦੋਖੀ ਆਏ, ਸਭ ਤੂੰ ਆਪ ਹੀ ਦੂਰ ਕਰ ਦਿੱਤੇ। ਤੂੰ ਕਿਸੇ ਹੋਰ ਨੂੰ ਮੇਰੇ ਵੱਲ ਅੱਖ ਹੀ ਨਹੀਂ ਚੱਕਣ ਦਿੱਤੀ। ਅੱਖਾਂ ਕੱਢ ਕੇ ਬੜੇ ਆਏ, ਡਰਾਉਣ ਵਾਲੇ ਬੜੇ ਆਏ, ਚੜ੍ਹਾਈ ਕਰਕੇ ਬੜੇ ਆਏ। ਤਬ ਤੇ ਕੋ ਆਂਖ ਤਰੇ ਨਹੀਂ ਆਨਿਓ, ਪਰ ਤੂੰ ਮੇਰੇ ਨੇੜੇ ਨਹੀਂ ਆਉਣ ਦਿੱਤਾ ਜਦੋਂ ਤੋਂ ਮੈਂ ਤੇਰੇ ਚਰਨ ਫੜੇ ਨੇ। ਇਸ ਕਰਕੇ ਹੇ ਦਾਤਾ, ਮੈਂ ਤੇਰਾ ਪੱਲਾ ਫੜਿਆ ਹੈ। ਨਹੀਂ ਤਾਂ ਦੁਨੀਆ ਦੇ ਵਿੱਚ ਮਹਾਰਾਜ ਕਹਿੰਦੇ, ਰਾਮ ਰਹੀਮ ਕੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨਾ ਮਾਨਿਓ। ਮੈਨੂੰ ਹੋਰ ਵੀ ਜੋੜਨ ਵਾਲੇ ਬੜੇ ਮਿਲੇ, ਮੈਨੂੰ ਗਿਆਨ ਦੇਣ ਵਾਲੇ ਬੜੇ ਮਿਲੇ, ਰਾਮ ਰਹੀਮ ਕੁਰਾਨ ਕੁਰਾਨ, ਵੱਡੇ ਵੱਡੇ ਵੇਦ ਧਾਰਮਿਕ ਗ੍ਰੰਥ ਮਿਲੇ, ਪਰ ਮੇਰਾ ਜਿਹੜਾ ਵਿਸ਼ਵਾਸ ਹੈ ਉਹ ਤੇਰੇ ਵਿੱਚ ਹੈ ਕੇਵਲ। ਅਨੇਕ ਕਹੈ ਮਤ ਏਕ ਨਾ ਮਾਨਿਓ, ਮੈਨੂੰ ਬੜਿਆਂ ਨੇ ਮਤ ਦਿੱਤੀ, ਬੜਿਆਂ ਨੇ ਹੋਰ ਦਰਾਂ ਬਾਰੇ ਸਮਝਾਇਆ, ਪਰ ਮੈਂ ਤੇਰਾ ਦਰ ਛੱਡ ਕੇ ਹੋਰ ਕਿਤੇ ਨਹੀਂ ਗਿਆ। ਮੈਂ ਤੇਰਾ ਹੀ ਪੱਲਾ ਫੜਿਆ ਹੋਇਆ ਹੈ। ਸਿਮਰਤ ਸਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸਿਮਰਤ ਸਾਸਤਰ, 27 ਸਿਮਰਤੀਆਂ, ਸੇ ਸ਼ਾਸਤਰ ਵੇਦ ਚਾਰ ਸਭੈ। ਕਹਿੰਦੇ 27 ਸਿਮਰਤੀਆਂ ਦੇ ਵਿੱਚ ਵੀ, ਛੇ ਸ਼ਾਸਤਰਾਂ ਦੇ ਵਿੱਚ ਤੇ ਚਾਰ ਵੇਦਾਂ ਦੇ ਵਿੱਚ ਬਹੁ ਭੇਦ ਕਹੈ, ਬੜੇ ਭੇਦ ਦੱਸੇ ਗਏ ਨੇ, ਬੜੇ ਰਾਗ ਦੱਸੇ ਗਏ ਨੇ ਰੱਬ ਬਾਰੇ, ਬੜੀਆਂ ਗੱਲਾਂ ਦੱਸੀਆਂ ਗਈਆਂ ਨੇ, ਪਰ ਹਮ ਏਕ ਨਾ ਜਾਣਿਓ। ਕਲਗੀਧਰ ਪਾਤਸ਼ਾਹ ਕਹਿੰਦੇ ਮੈਂ ਉਹਨਾਂ ਤੇ ਅਸਰ ਹੀ ਨਹੀਂ ਕੀਤਾ, ਮੈਂ ਉਹਨਾਂ ਵੱਲ ਧਿਆਨ ਹੀ ਨਹੀਂ ਦਿੱਤਾ, ਮੇਰਾ ਧਿਆਨ ਤਾਂ ਕੇਵਲ ਤੇਰੇ ਚਰਨਾਂ ਵਿੱਚ ਚੁੱਭਿਆ ਰਿਹਾ। ਜਿਵੇਂ ਇੱਕ ਮਖਿਆਲ ਦੀ ਮਧੂ ਮੱਖੀ, ਫੁੱਲ ਤਾਂ ਬੜੇ ਹੁੰਦੇ ਨੇ ਆਲੇ ਦੁਆਲੇ ਖਿੜੇ ਹੋਏ, ਪਰ ਉਸ ਫੁੱਲ ਦੀ ਨਾਭੀ ਤੇ ਜਾ ਕੇ ਬੈਠਦੀ ਹੈ ਜਿਹਦੇ ਵਿੱਚ ਰਸ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਪਰਮੇਸ਼ਰ, ਮੈਨੂੰ ਵੇਦ ਕਿਤਾਬਾਂ ਨੇ, ਸਿਮਰਤੀਆਂ ਨੇ, ਸ਼ਾਸਤਰਾਂ ਨੇ ਬੜੇ ਗਿਆਨ ਦਿੱਤੇ, ਬੜਾ ਕੁਝ ਸਮਝਾਇਆ, ਪਰ ਮੈਂ ਤੇਰੇ ਦਰ ਤੋਂ ਬਿਨਾਂ ਕਿਸੇ ਪਾਸੇ ਨਹੀਂ ਗਿਆ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹੇ ਬਖਾਨਿਓ। ਸ੍ਰੀ ਅਸਪਾਨ, ਅਸਪਾਨ ਨਾਮ ਹੈ ਖੜਗਧਾਰੀ ਪਰਮੇਸ਼ਰ ਦਾ, ਜਿਹੜਾ ਸਾਰੀ ਦੁਨੀਆ ਦਾ ਰਕਸ਼ਕ ਹੈ। ਇਸ ਕਰਕੇ ਕਲਗੀਧਰ ਪਾਤਸ਼ਾਹ ਕਹਿੰਦੇ ਸ੍ਰੀ ਅਸਪਾਨ, ਹੇ ਵਾਹਿਗੁਰੂ ਕਿਰਪਾ ਕਰ, ਤੇਰੀ ਕਿਰਪਾ ਕਰਕੇ ਹੀ ਮੈਂ ਗਹਿਓ, ਮੈਂ ਤੇਰੇ ਦਰ ਦਾ ਆਸਰਾ ਬਣਾ ਲਿਆ, ਤੇਰੇ ਮਿਹਰ ਤੋਂ ਬਿਨਾਂ ਮੈਂ ਤੇਰੇ ਨਾਲ ਜੁੜ ਵੀ ਨਹੀਂ ਸੀ ਸਕਦਾ। ਹੇ ਭਗਵਾਨ ਕਿਰਪਾ ਤੁਮਰੀ ਕਰ, ਤੂੰ ਮੇਰੇ ਤੇ ਕਿਰਪਾ ਕੀਤੀ, ਮਿਹਰ ਕੀਤੀ, ਮੈਂ ਤੇਰਾ ਪੱਲਾ ਫੜੀ ਰੱਖਿਆ, ਤੇਰੇ ਦਰ ਤੇ ਜੁੜਿਆ ਰਿਹਾ। ਸਭ ਤੋਹੇ ਬਖਾਨਿਓ, ਔਰ ਇਹ ਸਾਰਾ ਕੁਝ ਤੂੰ ਹੀ ਮੈਨੂੰ ਕਰਕੇ ਦਿਖਾਇਆ ਹੈ। ਮੇਰੇ ਵਿੱਚ ਬਲ ਨਹੀਂ ਸੀ ਵੀ ਮੈਂ ਤੇਰੇ ਨਾਲ ਜੁੜਿਆ ਰਹਿ ਸਕਦਾ, ਕਿਉਂਕਿ ਬੜੀਆਂ ਹਵਾਵਾਂ ਆਈਆਂ, ਬੜੇ ਝਾਖੜ ਆਏ, ਮੈਂ ਟੁੱਟ ਵੀ ਸਕਦਾ ਸੀ ਤੇਰੇ ਨਾਲ। ਮੈਨੂੰ ਤੋੜ ਕੇ ਲਿਜਾਣ ਵਾਲੇ ਰਾਹ 'ਚ ਬੜੇ ਮਿਲੇ, ਬੜਿਆਂ ਨੇ ਦੱਸਿਆ ਵੀ ਇੱਧਰ ਆ ਜਾ, ਇੱਧਰ ਆ ਜਾ, ਪਰ ਦਾਤਾ ਮੈਂ ਤੇਰੇ ਤੋਂ ਟੁੱਟਿਆ ਨਹੀਂ। ਕਿਉਂ? ਕਿਉਂਕਿ ਤੂੰ ਖੁਦ ਰਕਸ਼ਾ ਕੀਤੀ, ਤੂੰ ਆਪ ਕਿਰਪਾ ਕਰਕੇ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਮੇਰੇ ਨਾਲ ਖੜਾ ਰਿਹਾ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਇਹ ਮੈਂ ਨਹੀਂ ਕਹਿ ਰਿਹਾ, ਸਭ ਤੂੰ ਆਪ ਹੀ ਕਹਾਇਆ ਹੈ, ਜੋ ਕੁਝ ਬਾਣੀ ਵਿੱਚ ਪਿੱਛੇ ਦੱਸਿਆ। ਕਲਗੀਧਰ ਪਾਤਸ਼ਾਹ ਕਹਿੰਦੇ ਇਹ ਵਡਿਆਈ ਮੈਂ ਨਹੀਂ ਕੀਤੀ, ਮੈਂ ਨਹੀਂ ਕਹਿ ਰਿਹਾ, ਇਹ ਸਭ ਕੁਝ ਤੂੰ ਆਪ ਹੀ ਕਰੇ ਕਰਾਏ ਆਪੇ ਆਪ, ਮਾਨੁਸ਼ ਕੈ ਕਿਸ ਨਾਹੀ ਹਾਥ। ਸਭ ਕੁਝ ਤੂੰ ਆਪ ਹੀ ਕਰ ਕਰਾ ਰਿਹਾ ਹੈ, ਆਪ ਹੀ ਮੈਨੂੰ ਜੋੜ ਕੇ ਰੱਖਣ ਵਾਲਾ ਹੈ। ਅੱਗੇ ਦੋਹਰੇ ਵਿੱਚ ਉਚਾਰਦੇ ਹਨ, ਦੋਹਰਾ। ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ। ਤੇ ਹੁਣ ਕਲਗੀਧਰ ਪਾਤਸ਼ਾਹ ਕਹਿੰਦੇ ਮੈਂ ਬੜਾ ਕੁਝ ਵੇਖ ਲਿਆ, ਤੇਰੀ ਰਹਿਮਤ ਵੀ ਵੇਖ ਲਈ, ਤੇਰੀ ਕਿਰਪਾ ਵੀ ਵੇਖ ਲਈ। ਇਸ ਕਰਕੇ ਹੇ ਵਾਹਿਗੁਰੂ, ਸਗਲ ਦੁਆਰ ਕੋ ਛਾਡ ਕੇ, ਹੁਣ ਮੈਂ ਸਾਰੇ ਦਰ ਦੁਨੀਆ ਦੇ ਛੱਡੇ। ਸਭ ਆਪਣੀ ਆਪਣੀ ਥਾਈਂ ਚੰਗੇ ਹੋਣਗੇ, ਇਹਦਾ ਮਤਲਬ ਇਹ ਨਹੀਂ ਗੁਰੂ ਜੀ ਨੇ ਕਿਹਾ ਵੀ ਮਾੜੇ ਨੇ। ਮੰਦਰ ਵੀ ਚੰਗਾ ਹੈ, ਮਸਜਿਦ ਵੀ ਚੰਗੀ ਹੈ, ਗੁਰੂ ਨਾਨਕ ਦੇ ਘਰ ਨੇ ਕਿਸੇ ਨੂੰ ਵੀ ਮਾੜਾ ਨਹੀਂ ਆਖਿਆ। ਹਾਂ, ਜੇ ਹਿੰਦੂ ਹੈ ਤਾਂ ਉਹਨੂੰ ਗੁਰੂ ਨਾਨਕ ਨੇ ਆਖਿਆ, ਭਾਈ ਤੂੰ ਆਪਣੇ ਧਰਮ ਵਿੱਚ ਪਰਪੱਕ ਹੋ। ਜੇ ਕੋਈ ਮੁਸਲਮਾਨ ਹੈ ਤਾਂ ਉਹਨੂੰ ਵੀ ਆਖਿਆ, ਬਈ ਤੂੰ ਆਪਣੇ ਧਰਮ 'ਚ ਪੱਕਾ ਹੋ, ਰਹਿਤ ਬਹਿਤ 'ਚ ਪੱਕਾ ਹੋ। ਗੁਰੂ ਨਾਨਕ ਦੇ ਦਰ ਨੇ ਤਾਂ ਗੁਰੂ ਜੀ ਕਹਿੰਦੇ, ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਸਾਰਿਆਂ ਦੇ ਲਈ ਸਾਂਝਾ ਉਪਦੇਸ਼ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ। ਕਿਸੇ ਨੂੰ ਇਹ ਨਹੀਂ ਕਿਹਾ ਵੀ ਤੂੰ ਦੂਜਾ ਧਰਮ ਛੱਡ ਕੇ ਇਸ ਧਰਮ 'ਚ ਆ ਜਾ, ਆਹ ਧਰਮ ਛੱਡ ਦੇ, ਆਹ ਮਾੜਾ, ਆਹ ਚੰਗਾ। ਮਾੜਾ ਨਹੀਂ ਕਿਸੇ ਨੂੰ ਕਿਹਾ, ਪਰ ਸੱਚ ਜ਼ਰੂਰ ਦੱਸਿਆ, ਭਾਈ ਆਹ ਚੀਜ਼ ਮਾੜੀ ਹੈ, ਆਹ ਚੀਜ਼ ਗਲਤ ਹੈ। ਇਸ ਕਰਕੇ ਗੁਰੂ ਜੀ ਨੇ ਬਾਣੀ ਵਿੱਚ ਵੀ ਕਹਿ ਦਿੱਤਾ, ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਅਸਲ ਤੇ ਨਕਲ ਹਰ ਇੱਕ ਧਰਮ ਵਿੱਚ ਹੁੰਦੀ ਹੈ, ਹਰ ਇੱਕ ਥਾਂ ਤੇ ਹੁੰਦੀ ਹੈ, ਹਰ ਇੱਕ ਚੀਜ਼ ਦੀ ਹੁੰਦੀ ਹੈ। ਬਾਜ਼ਾਰ ਵਿੱਚ ਕੋਈ ਚੀਜ਼ ਲੈਣ ਜਾਂਦੇ ਆ, ਮੰਨ ਕੇ ਚਲੋ ਆਪਾਂ ਪੈਨ ਲੈਣ ਗਏ, ਉਹ ਕਹਿੰਦਾ 5 ਵਾਲਾ ਮੈਂ ਦੇਵਾਂ ਕਿ 2 ਵਾਲਾ ਦੇਵਾਂ ਕਿ 10 ਵਾਲਾ ਦੇਵਾਂ। ਅਸਲ ਨਕਲ ਹਰ ਇੱਕ ਚੀਜ਼ ਦੀ ਹੁੰਦੀ ਆ। ਅੱਜ ਕੱਲ੍ਹ ਤਾਂ ਖਾਣ ਦੀਆਂ ਸਬਜ਼ੀਆਂ ਦੇ ਵਿੱਚ ਵੀ ਅਸਲ ਨਕਲ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਖਾਣ ਦੀਆਂ ਵਸਤੂਆਂ ਲੈਣ ਚਲੇ ਜਾਓ, ਉਹਦੇ ਵਿੱਚ ਵੀ ਅਸਲ ਨਕਲ ਮਿਲਦੀ ਆ ਆਪਾਂ ਨੂੰ। ਇਸ ਕਰਕੇ ਗੁਰੂ ਜੀ ਨੇ ਕਿਸੇ ਨੂੰ ਮਾੜਾ ਨਹੀਂ ਕਿਹਾ, ਬਸ ਸਮਝਾਇਆ ਜ਼ਰੂਰ ਹੈ ਵੀ ਭਾਈ ਕੱਚੜਿਆਂ ਤੋਂ ਤੋੜ ਕੇ ਪੱਕਿਆਂ ਦੇ ਸੰਗ ਲੱਗੋ। ਤੇ ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਹੇ ਵਾਹਿਗੁਰੂ, ਸਗਲ ਦੁਆਰ ਕੋ ਛਾਡ ਕੇ, ਕੱਚੇ ਪਿੱਲੇ ਸਭ ਦਰ ਛੱਡ ਕੇ, ਗਹਿਓ ਤੁਹਾਰੋ ਦੁਆਰ, ਹੁਣ ਮੈਂ ਤੇਰਾ ਦਰ ਫੜਿਆ ਹੈ, ਤੇਰੇ ਦਰ ਦਾ ਬਣ ਗਿਆ ਹੁਣ ਮੈਂ। ਹੁਣ ਮੈਂ ਉਸ ਫੁੱਲ ਤੇ ਬੈਠਾ ਜਿਹੜੇ ਫੁੱਲ ਦੇ ਵਿੱਚ ਕੇਵਲ ਰਸ ਹੀ ਰਸ ਹੈ। ਨਹੀਂ, ਫੁੱਲ ਤਾਂ ਬੜੇ ਖਿੜੇ ਹੋਏ ਦਿਸਦੇ ਨੇ। ਆਪਾਂ ਵੀ ਦਰਬਾਰ ਦੇ ਵਿੱਚ ਕਿੰਨੇ ਰੱਖੇ ਨੇ, ਤਾਂ ਖੁਸ਼ਬੂ ਤਾਂ ਨਹੀਂ ਨਾ ਆਉਂਦੀ, ਰਸ ਤਾਂ ਨਹੀਂ ਨਾ ਆਉਂਦੀ, ਦੇਖਣ ਨੂੰ ਸੋਹਣੇ ਲੱਗਦੇ ਨੇ, ਬਸ ਇੰਨਾ ਕੁ ਵਜੂਦ ਹੈ। ਪਰ ਇੱਕ ਫੁੱਲ ਉਹ ਹੁੰਦਾ ਹੈ ਜਿਹਨੇ ਖੁਸ਼ਬੂ ਵੀ ਦੇਣੀ ਹੈ ਤੇ ਰਸ ਵੀ ਦੇਣਾ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਡਾਇਰੈਕਟ ਉਹ ਹੈ ਜਿਹਨੇ ਮੁਕਤੀ ਵੀ ਦੇਣੀ ਹੈ ਤੇ ਦੁਨੀਆ ਦੇ ਵਿੱਚ ਵਾਹ ਵਾਹ ਵੀ ਦੇਣੀ ਹੈ। ਆਪਾਂ ਰੋਜ਼ ਹੀ ਪੜ੍ਹਦੇ ਆ ਨਾ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ। ਉਹਦੇ ਕੋਲੇ ਬੈਠਣ ਦੇ ਨਾਲ ਬੰਦਾ ਸੋਹਣਾ ਹੀ ਲੱਗਦਾ ਹੈ। ਗੁਰਦੁਆਰੇ ਕੋਈ ਮੱਥਾ ਟੇਕਣ ਆਉਂਦਾ, ਉਹ ਚੰਗਾ ਹੀ ਲੱਗਦਾ, ਮਾੜਾ ਨਹੀਂ ਕਿਸੇ ਨੂੰ ਲੱਗਦਾ। ਉਹਨੂੰ ਕੋਈ ਵੀ ਨਹੀਂ ਕਹਿੰਦਾ ਵੀ ਤੂੰ ਗਲਤ ਥਾਂ ਤੇ ਜਾਂਦਾ ਹੈ। ਗੁਰਦੁਆਰੇ ਦੀ ਥਾਂ ਤੇ ਨੱਚਣ ਗਾਉਣ ਵਾਲਿਆਂ ਦੀ ਥਾਂ ਤੇ ਵਗ ਜਾਓ, ਦੋ ਕੁ ਚੰਗੇ ਕਹਿਣਗੇ, ਬਾਕੀ ਸਭ ਨੇ ਕਹਿਣਾ ਲੈ ਮੂੰਹ ਚੱਕ ਕੇ ਤੁਰਿਆ ਫਿਰਦਾ, ਇੰਨੇ ਜੋਗਾ ਹੀ ਆ। ਪਿੱਠ ਪਿੱਛੇ ਸਭ ਨੇ ਮਾੜਾ ਕਹਿਣਾ, ਪਰ ਗੁਰਦੁਆਰੇ ਆਉਣ ਦੇ ਨਾਲ ਪਿੱਠ ਪਿੱਛੇ ਵੀ ਲੋਕ ਚੰਗਾ ਕਹਿਣਗੇ। ਇਹ ਵੀ ਹਕੀਕਤ ਆ। ਕੋਈ ਘਟੀਆ ਤੋਂ ਘਟੀਆ ਬੰਦਾ ਤਾਂ ਕਹਿ ਸਕਦਾ ਵੀ ਮਾੜਾ ਹੈ, ਜਿਹਨੂੰ ਪਤਾ ਹੀ ਕਾਸੇ ਦਾ ਨਹੀਂ ਦੁਨੀਆਦਾਰੀ ਦਾ, ਜਿਹਨੂੰ ਰੱਬ ਬਾਰੇ ਰਾਹ ਦਾ ਪਤਾ ਹੀ ਨਹੀਂ, ਗਿਆਨ ਹੀ ਨਹੀਂ, ਉਹ ਤਾਂ ਮੂਰਖ ਬੰਦਾ ਕਹਿ ਸਕਦਾ ਵੀ ਇਹ ਕੀ ਲੈਣ ਜਾਂਦੇ ਨੇ ਗੁਰਦੁਆਰੇ। ਪਰ ਜਿਨ੍ਹਾਂ ਨੂੰ ਪਤਾ ਹੈ ਵੀ ਰਸ ਹੈ, ਉਹਨਾਂ ਨੂੰ ਪਤਾ ਇਸ ਗੱਲ ਦਾ। ਇਸ ਕਰਕੇ ਫੁੱਲ ਬਹੁਤ ਨੇ, ਪਰ ਫੁੱਲ ਉਹ ਚੁਣੋ ਜਿਹਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਸਮਝਾ ਰਹੇ ਨੇ ਵੀ ਗਹਿਓ ਤੁਹਾਰੋ ਦੁਆਰ।
ਇਹ ਉਹ ਦਰ ਹੈ ਜਿੱਥੋਂ ਮੁਕਤੀ ਤੇ ਨਾਮ ਦੀ ਦਾਤ ਦੋਵੇਂ ਚੀਜ਼ਾਂ ਮਿਲਦੀਆਂ ਨੇ। ਇੱਥੇ ਦੁਨੀਆ ਨੇ ਵੀ ਸਹਾਇਤਾ ਕਰਨੀ ਹੈ, ਚੰਗਾ ਕਹਿਣਾ ਤੇ ਰੱਬ ਨੇ ਵੀ ਮੁਕਤੀ ਦੇਣੀ ਹੈ। ਇਸ ਕਰਕੇ ਕਲਗੀਧਰ ਪਾਤਸ਼ਾਹ ਕਹਿੰਦੇ, ਵਾਹਿਗੁਰੂ ਮੈਂ ਸਾਰੇ ਦਰ ਛੱਡ ਕੇ ਤੇਰਾ ਦਰ ਫੜ ਲਿਆ ਹੈ। ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਆਖਰੀ ਪੰਕਤੀ, ਇੱਥੇ ਚੌਪਈ ਸਾਹਿਬ ਦੇ ਪਾਠ ਦੀ ਸਮਾਪਤੀ ਹੁੰਦੀ ਹੈ। ਮਹਾਰਾਜ ਕਹਿੰਦੇ ਨੇ, ਹੇ ਪਰਮੇਸ਼ਰ, ਬਾਹੇ ਗਹੇ ਕੀ ਲਾਜ ਅਸ, ਹੇ ਵਾਹਿਗੁਰੂ ਹੁਣ ਮੈਂ ਆਪਣੀ ਬਾਂਹ ਤੈਨੂੰ ਫੜਾਤੀ। ਬਾਹੇ ਗਹੇ ਕੀ, ਹੁਣ ਮੈਂ ਆਪਣੀ ਬਾਂਹ ਤੈਨੂੰ ਫੜਾਤੀ ਤੇ ਤੂੰ ਮੇਰੀ ਬਾਂਹ ਫੜ ਕੇ ਰੱਖੀ। ਗੋਬਿੰਦ ਦਾਸ ਤੁਹਾਰ, ਮੈਂ ਗੋਬਿੰਦ ਤੇਰਾ ਦਾਸ ਹਾਂ ਤੇ ਹੁਣ ਅੱਜ ਤੋਂ ਬਾਅਦ ਤੇਰੇ ਲੜ ਲੱਗਿਆ ਹਾਂ। ਜਿਵੇਂ ਗੁਰੂ ਜੀ ਨੇ ਬਾਣੀ ਵਿੱਚ ਜ਼ਿਕਰ ਕੀਤਾ ਕਿ ਜੀਵ ਰੂਪੀ ਇਸਤਰੀ ਪਰਮੇਸ਼ਰ ਰੂਪੀ ਪਤੀ ਦੀ ਪਤਨੀ ਬਣ ਗਈ ਤੇ ਹੁਣ ਉਹਨੂੰ ਕਹਿੰਦੀ ਹੈ, ਹੱਬੇ ਸਾਕ ਕੁੜਾਵੇ ਡਿੱਠੇ ਪੱਲੇ ਤੈਂਡੇ ਲਾਗੀ। ਹੇ ਵਾਹਿਗੁਰੂ, ਮੈਂ ਦੇਖ ਲਿਆ ਕਿ ਦੁਨੀਆ ਦੇ ਸਾਕ ਸੰਬੰਧ ਸਾਰੇ ਕੂੜ ਦੇ ਨੇ। ਹੱਬੇ ਸਾਕ ਕੁੜਾਵੇ ਡਿੱਠੇ, ਮੈਂ ਦੇਖ ਲਿਆ ਸਾਰਾ ਜਗ ਕੂੜ ਦਾ ਪਸਾਰਾ ਹੈ, ਇਸ ਕਰਕੇ ਪੱਲੇ ਤੈਂਡੇ ਲਾਗੀ, ਹੁਣ ਮੈਂ ਤੇਰੇ ਪੱਲੇ ਵਿੱਚ ਲੱਗਿਆ। ਜਿਵੇਂ ਇਹ ਜਿਹੜਾ ਸ਼ਬਦ ਹੈ ਇਹ ਲੜਕੇ ਲੜਕੀ ਦੇ ਆਨੰਦ ਕਾਰਜਾਂ ਵੇਲੇ ਪੜ੍ਹਿਆ ਜਾਂਦਾ ਹੈ, ਪਰ ਅਸਲ ਵਿੱਚ ਇਹ ਮਨੁੱਖ ਦੇ ਲਈ ਹੈ। ਜੀਵ ਰੂਪੀ ਇਸਤਰੀ ਤੇ ਪਰਮੇਸ਼ਰ ਰੂਪੀ ਪਤੀ। ਇਹ ਮਨੁੱਖ ਰੂਪੀ ਜੀਵ ਕਹਿੰਦੀ ਹੈ, ਆਤਮਾ ਕਹਿੰਦੀ ਹੈ, ਵਾਹਿਗੁਰੂ ਹੁਣ ਮੈਂ ਤੇਰਾ ਪੱਲਾ ਫੜ ਲਿਆ, ਆਪਣੀ ਬਾਂਹ ਮੈਂ ਤੈਨੂੰ ਫੜਾਤੀ, ਹੁਣ ਤੂੰ ਮੇਰੇ ਰਖਸ਼ਕ ਹੈ, ਅੱਜ ਤੋਂ ਬਾਅਦ ਤੂੰ ਮੇਰਾ ਰਖਵਾਲਾ ਹੈ, ਦੇਖ ਰੇਖ ਤੂੰ ਕਰਨੀ ਹੈ। ਤੇ ਇੱਥੇ ਕਲਗੀਧਰ ਮਹਾਰਾਜ ਵੀ ਸੇਮ ਇਹੋ ਹੀ ਗੱਲ ਸਮਝਾ ਰਹੇ ਨੇ, ਵਾਹਿਗੁਰੂ ਬਾਹੇ ਗਹੇ ਕੀ ਲਾਜ ਅਸ, ਹੁਣ ਅੱਜ ਤੋਂ ਬਾਅਦ ਮੈਂ ਤੇਰਾ ਪੱਲਾ ਫੜ ਲਿਆ ਤੇ ਤੈਨੂੰ ਆਪਣੀ ਬਾਂਹ ਫੜਾਤੀ, ਹੁਣ ਤੂੰ ਲਾਜ ਰੱਖੀ, ਹੁਣ ਤੂੰ ਮੇਰਾ ਰਖਸ਼ਕ ਹੈ। ਗੋਬਿੰਦ ਦਾਸ ਤੁਹਾਰ, ਅੱਜ ਤੋਂ ਬਾਅਦ ਮੈਂ ਤੇਰਾ ਦਾਸ ਹਾਂ, ਹੁਣ ਤੇਰਾ ਨੌਕਰ ਹਾਂ, ਤੇਰਾ ਸੇਵਕ ਹਾਂ, ਇਸ ਤੋਂ ਬਾਅਦ ਹੁਣ ਮੈਂ ਕਿਸੇ ਹੋਰ ਦਰ ਦਾ ਨਹੀਂ ਹਾਂ। ਆਓ ਚੌਪਈ ਸਾਹਿਬ ਜੀ ਦੇ ਪਾਠ ਦੇ ਰਾਹੀਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਸ ਪਰਮੇਸ਼ਰ ਦੇ ਗੁਣ ਵੀ ਦੱਸੇ, ਰੱਬ ਦੀ ਵਡਿਆਈ ਵੀ ਕੀਤੀ, ਉਸਤਤੀ ਵੀ ਕੀਤੀ ਔਰ ਆਖਰ ਤੇ ਆ ਕੇ ਸਾਨੂੰ ਸਮਝਾਉਣਾ ਕੀਤਾ, ਭਾਈ ਜਿਹੜਾ ਐਡਾ ਵੱਡਾ ਪਰਮੇਸ਼ਰ ਹੈ, ਜਿਹਨੇ ਦੇਵੀ ਦੇਵਤਿਆਂ ਨੂੰ ਵੀ ਜਨਮ ਦਿੱਤਾ, ਜਿਹਨੇ ਸਾਰਾ ਪਸਾਰਾ ਰਚਿਆ, ਉਸ ਪਰਮੇਸ਼ਰ ਦੀ ਸ਼ਰਨ ਵਿੱਚ ਆਓ, ਉਹਦੇ ਅੱਗੇ ਬੇਨਤੀਆਂ ਕਰੋ, ਫਰਿਆਦਾਂ ਕਰੋ, ਹੋ ਸਕਦਾ ਉਹਦੇ ਮਨ ਮਿਹਰ ਪੈ ਗਈ ਤਾਂ ਉਹ ਤੁਹਾਡੀਆਂ ਬੇਨਤੀਆਂ ਸੁਣ ਲੇ। ਕਿਉਂਕਿ ਮੰਗਣਾ ਉਹਦੇ ਤੋਂ ਚਾਹੀਦਾ ਜਿਹੜਾ ਦੇਣ ਦੇ ਸਮਰੱਥ ਹੋਵੇ। ਆਪਾਂ ਨੂੰ ਪਤਾ ਵੀ ਫਲਾਣਾ ਬੰਦਾ ਦੇ ਦੂਗਾ ਤਾਂ ਆਪਾਂ ਉਹਦੇ ਕੋਲੇ ਮੰਗਣ ਜਾਈਦਾ ਹੈ, ਤੇ ਜਿੰਦੂ ਆਪਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਵੀ ਫਲਾਣੇ ਦੇ ਦੇਣਾ ਤਾਂ ਹੈ ਨਹੀਂ, ਕੀ ਫਾਇਦਾ ਉਹਦੇ ਕੋਲੇ ਜਾਣ ਦਾ।
ਤੇ ਫਿਰ ਫਾਇਦਾ ਵੀ ਕੀ ਆ ਜਿੱਥੋਂ ਮਿਲਣਾ ਹੀ ਨਹੀਂ? ਜਿੱਥੋਂ ਸਭ ਕੁਝ ਮਿਲ ਸਕਦਾ ਹੈ, ਜਾਣਾ ਵੀ ਉੱਥੇ ਚਾਹੀਦਾ ਹੈ। ਦੁਕਾਨਾਂ ਬਾਜ਼ਾਰ ਵਿੱਚ ਬਹੁਤ ਹੁੰਦੀਆਂ ਨੇ, ਪਰ ਜਿਹੜੀ ਦੁਕਾਨ ਤੇ ਸੌਦਾ ਨਹੀਂ ਮਿਲਦਾ, ਆਪਾਂ ਉੱਥੇ ਨਹੀਂ ਜਾਂਦੇ। ਆਪਾਂ ਨੂੰ ਪਤਾ ਹੁੰਦਾ ਵੀ ਆਹ ਚੀਜ਼ ਫਲਾਣੀ ਦੁਕਾਨ ਤੋਂ ਮਿਲ ਸਕਦੀ ਹੈ। ਦੁਕਾਨਾਂ ਰਸਤੇ ਵਿੱਚ ਛੱਡ ਕੇ ਫਿਰ ਆਪਾਂ ਉਸ ਦੁਕਾਨ ਤੱਕ ਜਾਂਦੇ ਹਾਂ ਜਿੱਥੋਂ ਮਿਲ ਸਕਦੀ ਹੈ। ਤੇ ਗੁਰੂ ਨਾਨਕ ਦਾ ਘਰ ਹੈ ਜਿੱਥੋਂ ਸਭ ਕੁਝ ਮਿਲ ਸਕਦਾ ਹੈ। ਇੱਥੋਂ ਤਾਂ ਮਹਾਰਾਜ ਕਹਿੰਦੇ, ਮਿਰਤਕ ਕੋ ਜੀਵਾਲਣ ਹਾਰ। ਇੱਥੇ ਮਰੇ ਪਿਆਂ ਦੇ ਵਿੱਚ ਵੀ ਸਾਸ ਪਾਏ ਜਾ ਸਕਦੇ ਨੇ, ਇਹ ਉਹ ਦਰ ਹੈ। ਇਸ ਕਰਕੇ ਯਤਨ ਕਰੋ ਕਿ ਉਸ ਘਰ ਤੱਕ ਪਹੁੰਚਿਆ ਜਾ ਸਕੇ ਜਿੱਥੋਂ ਸਭ ਕੁਝ ਮਿਲ ਸਕਦਾ ਹੈ। ਇਹ ਸਾਨੂੰ ਗੁਰੂ ਜੀ ਬਾਣੀ ਦੇ ਰਾਹੀਂ ਸਮਝਾ ਰਹੇ ਨੇ। ਇੱਕੋ ਇੱਕ ਪਰਮੇਸ਼ਰ ਦਾ ਘਰ ਹੈ, ਬਾਕੀ ਸਭ ਸਤਿਕਾਰਯੋਗ ਨੇ, ਮਾੜਾ ਕੋਈ ਨਹੀਂ ਹੈ। ਪਹਿਲਾਂ ਵੀ ਬੇਨਤੀ ਕੀਤੀ ਹੈ, ਆਪੋ ਆਪਣੀ ਥਾਂ ਸਭ ਦੀਆਂ ਦੁਕਾਨਾਂ ਚੰਗੀਆਂ ਨੇ ਬਾਜ਼ਾਰ ਵਿੱਚ, ਉਹਨਾਂ ਨੇ ਵੀ ਕਮਾਈ ਕਰਨੀ ਹੈ। ਐਸੇ ਤਰ੍ਹਾਂ ਸਭ ਮੰਦਰ ਮਸਜਿਦਾਂ ਚੰਗੀਆਂ ਨੇ, ਉਹਨਾਂ ਨੇ ਵੀ ਰੱਬ ਦਾ ਰਾਹ ਦੱਸਣਾ ਹੈ, ਉਹ ਆਪਣੇ ਤਰੀਕੇ ਨਾਲ ਦੱਸਦੇ ਨੇ। ਪਰ ਜੋ ਤਰੀਕਾ ਗੁਰੂ ਨਾਨਕ ਦੀ ਬਾਣੀ ਦਾ, ਇਹਨੂੰ ਇਸੇ ਕਰਕੇ ਤਾਂ ਕਿਹਾ ਜਾਂਦਾ ਧੁਰ ਕੀ ਬਾਣੀ ਆਈ। ਇਹ ਧੁਰ ਦਰਗਾਹ ਦੀ ਬਾਣੀ ਹੈ। ਇਹ ਕੋਈ ਵੇਦ ਕਿਤਾਬ ਨਹੀਂ ਹੈ, ਇਹ ਕੋਈ ਧਾਰਮਿਕ ਗ੍ਰੰਥ ਨਹੀਂ ਹੈ, ਇਹ ਖੁਦ ਖੁਦਾ ਦੀ ਬਾਣੀ ਹੈ, ਜਿਹਨੂੰ ਬਾਣੀ ਵਿੱਚ ਹੀ ਜ਼ਿਕਰ ਕਰ ਦਿੱਤਾ, ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਇਹ ਨਿਰੰਕਾਰ ਰੂਪ ਬਾਣੀ ਹੈ। ਇਸ ਕਰਕੇ ਇਸ ਬਾਣੀ ਦੀ ਸਿੱਖਿਆ ਤੇ ਚੱਲਣਾ ਸਾਡਾ ਹਰ ਇੱਕ ਮਨੁੱਖ ਦਾ ਫਰਜ਼ ਬਣਦਾ ਹੈ। ਜੇ ਗੁਰਾਂ ਦੀ ਗੱਲ ਮੰਨ ਲਈ, ਹੋ ਸਕਦਾ ਹੈ ਗੁਰੂ ਦੀ ਸਾਡੇ ਤੇ ਮਿਹਰ ਹੋ ਜਾਵੇ, ਸਾਰਾ ਜੀਵਨ ਫਿਰ ਸੁੱਖਾਂ ਮਈ ਕਰ ਦੇਣਾ ਪਰਮੇਸ਼ਰ ਨੇ। ਦੁਸ਼ਟ ਦੋਖ ਤੇ ਲੇਹੁ ਬਚਾਈ, ਫਿਰ ਸਾਰਿਆਂ ਦੁਸ਼ਟਾਂ ਦਾ ਨਾਸ, ਦੁੱਖਾਂ ਦਾ ਨਾਸ, ਫਿਰ ਸਾਰੇ ਸੁੱਖ ਹੀ ਸੁੱਖ ਹੋਣਗੇ, ਭਾਵ ਆਨੰਦ ਹੀ ਆਨੰਦ ਹੋਵੇਗਾ। ਰਹੀ ਗੱਲ ਸਰੀਰਕ ਦੁੱਖਾਂ ਦੀ, ਸਰੀਰਕ ਦੁੱਖ ਤਾਂ ਆਉਣਗੇ ਹੀ ਆਉਣਗੇ, ਇਹ ਕਲੀਅਰ ਹੈ, ਇਹ ਤੋਂ ਕਦੇ ਵੀ ਨਹੀਂ ਭੱਜਣਾ ਚਾਹੀਦਾ। ਜਿਹੜੇ ਸਰੀਰਕ ਦੁੱਖ ਨੇ ਨਾ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਤੇ ਵੀ ਆਏ। ਗੁਰੂ ਨਾਨਕ ਦੇ ਮੂੰਹ ਤੇ ਚਪੇੜਾਂ ਪਈਆਂ, ਗੁਰੂ ਨਾਨਕ ਨੂੰ ਲੋਕਾਂ ਨੇ ਵੱਟੇ ਮਾਰੇ, ਬੌਲਾ ਆਖਿਆ, ਪਾਗਲ ਆਖਿਆ, ਕੋਈ ਆਖੈ ਆਦਮੀ ਨਾਨਕ ਵਿਚਾਰਾ, ਬਹੁਤ ਕੁਝ ਕਿਹਾ। ਔਰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਕੀ ਕਿਸੇ ਦਾ ਵਿਗਾੜਿਆ? ਫਿਰ ਵੀ 14 ਵਾਰ ਚੜ੍ਹਾਈ ਕਰਕੇ ਆਈ ਫੌਜ, 14 ਜੰਗਾਂ ਹੋਈਆਂ। ਸਾਹਿਬਜ਼ਾਦੇ ਨਿੱਕੇ ਨਿੱਕੇ ਸੀ, 6 ਸਾਲ ਦੇ ਬੱਚਿਆਂ ਨੇ ਕੀ ਕਿਸੇ ਦਾ ਵਿਗਾੜਿਆ ਸੀ? ਉਹਨਾਂ ਨੂੰ ਨੀਹਾਂ ਵਿੱਚ ਖੜਾ ਦਿੱਤਾ ਗਿਆ। ਇਹ ਸਰੀਰਕ ਲੇਖ ਨੇ। ਗੁਰੂ ਤੇਗ ਬਹਾਦਰ ਮਹਾਰਾਜ ਦਾ ਚਾਂਦਨੀ ਚੌਂਕ ਦੇ ਵਿੱਚ ਖੜਾ ਕੇ ਸੀਸ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ। ਕੀ ਕਿਸੇ ਦਾ ਵਿਗਾੜਿਆ ਸੀ? ਪਰ ਅਸਲ ਵਿੱਚ ਜਿਹੜੇ ਸਰੀਰਕ ਲੇਖ ਨੇ, ਇਹ ਹਰ ਇੱਕ ਨੂੰ ਭੋਗਣੇ ਪੈਣਗੇ। ਤੱਤੀਆਂ ਤਵੀਆਂ ਤੇ ਬਿਠਾ ਦਿੱਤਾ ਜਾਂਦਾ ਹੈ, ਤਾਰ ਆਰਿਆਂ ਦੇ ਨਾਲ ਤਨ ਚਿਰਾ ਦਿੱਤਾ ਜਾਂਦਾ ਹੈ। ਇਹ ਕਾਰਨ ਨੇ ਸਾਰੇ। ਇਹ ਜਿਹੜੇ ਸਰੀਰ ਦੇ ਲੇਖ ਲਿਖੇ ਹੋਏ ਨੇ, ਇਹਨਾਂ ਤੋਂ ਕੋਈ ਵੀ ਬਚ ਨਹੀਂ ਸਕਦਾ, ਭਾਵੇਂ ਕੋਈ ਪੀਰ, ਪੈਗੰਬਰ, ਔਲੀਆ, ਅਵਤਾਰ ਕਿਉਂ ਨਾ ਹੋਵੇ। ਭਗਵਾਨ ਕ੍ਰਿਸ਼ਨ ਜੀ ਦੇ ਤੀਰ ਵੱਜੇ ਆ, ਤੀਰ ਦੇ ਨਾਲ ਉਹਨਾਂ ਦੀ ਮੌਤ ਹੋਈ।
ਇਹ ਸਾਰੀਆਂ ਘੜੀਆਂ ਮਿੱਥੀਆਂ ਰੱਬ ਦੀਆਂ ਨੇ, ਜਿਵੇਂ ਉਹਨੇ ਸਰੀਰਕ ਲੇਖ ਲਿਖਤੇ ਉਹ ਭੋਗਣੇ ਹੀ ਪੈਣਗੇ ਭਾਈ। ਇਸ ਕਰਕੇ ਸਰੀਰ ਤੋਂ ਕਦੇ ਵੀ ਨਾ ਭੱਜੋ। ਘਰ ਦੇ ਵਿੱਚ ਜਿਹੜੇ ਐਦਾਂ ਦੇ ਦੁੱਖ ਆਉਂਦੇ ਨੇ, ਬਿਮਾਰੀਆਂ ਆ ਗਈਆਂ ਮੌਸਮ ਦੇ ਹਿਸਾਬ ਨਾਲ, ਕਦੇ ਵੀ ਡਰੋ ਨਾ। ਅੰਦਰੋਂ ਸਟਰੋਂਗ ਹੋਵਾਂਗੇ ਤਾਂ ਬੁਰਾਈ ਦੇ ਨਾਲ, ਬਿਮਾਰੀ ਦੇ ਨਾਲ, ਦੁੱਖਾਂ ਦੇ ਨਾਲ ਲੜਨ ਦੀ ਸਮਰੱਥਾ ਰਹਿੰਦੀ ਹੈ। ਰੱਬ ਫਿਰ ਢੋਈ ਦਿੰਦਾ ਜਦੋਂ ਅੰਦਰ ਰੱਬ ਦਾ ਨਾਮ ਹੋਵੇ। ਹੁਣ ਐਵੇਂ ਥੋੜਾ ਸੀ ਕਿ ਉਹ ਆਰੇ ਦੇ ਥੱਲੇ ਖੜ ਗਿਆ ਭਾਈ ਮਤੀ ਦਾਸ ਵੀ ਚੀਰ ਦੋ ਮੈਨੂੰ। ਦੁੱਖ ਤਾਂ ਸਰੀਰ ਨੂੰ ਲੱਗਦਾ ਨਾ, ਪਰ ਅੰਦਰ ਸੀ ਜਿਹੜਾ ਉਹ ਰੱਬ ਦਾ ਨਾਮ ਸੀ। ਜਿਵੇਂ ਡਾਕਟਰ ਆਪਰੇਸ਼ਨ ਕਰਦਾ ਹੈ, ਉਦੋਂ ਆਪਰੇਸ਼ਨ ਵੇਲੇ ਸੁੰਨ ਦਾ ਟੀਕਾ ਲਾ ਦਿੰਦੇ ਨੇ, ਸਰੀਰ ਸੁੰਨ ਹੋ ਜਾਂਦਾ ਹੈ, ਫਿਰ ਡਾਕਟਰ ਚੀਰ ਫਾੜ ਕਰੀ ਜਾਂਦਾ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਸੇਮ ਐਸੇ ਤਰ੍ਹਾਂ ਜਦੋਂ ਰੱਬ ਦਾ ਨਾਮ ਅੰਦਰ ਆ ਜਾਂਦਾ ਹੈ ਨਾ, ਫਿਰ ਬਾਹਰ ਦੇ ਜਿਹੜੇ ਦੁੱਖ ਨੇ, ਸਰੀਰਕ ਦੁੱਖ, ਉਹ ਮਹਿਸੂਸ ਨਹੀਂ ਹੁੰਦੇ। ਭੋਗਣੇ ਜ਼ਰੂਰ ਪੈਣਗੇ, ਕਿਉਂਕਿ ਗੁਰੂ ਜੀ ਦਾ ਬਾਣੀ ਵਿੱਚ ਫੈਸਲਾ ਹੈ ਨਾ, ਲੇਖ ਨਾ ਮਿੱਟੀ ਹੇ ਸਖੀ ਜੋ ਲਿਖਿਆ ਕਰਤਾਰ। ਜਿਹੜਾ ਲਿਖ ਕੇ ਭੇਜਤਾ ਉਹ ਭੋਗਣਾ ਹੀ ਪੈਣਾ, ਉਹਨੂੰ ਮਿਟਾਇਆ ਨਹੀਂ ਜਾ ਸਕਦਾ। ਹਾਂ, ਥੋੜਾ ਕੀਤਾ ਜਾ ਸਕਦਾ, ਸੂਲੀ ਤੋਂ ਸੂਲ ਬਣ ਜਾਂਦੀ ਹੈ ਜੇ ਰੱਬ ਦਾ ਆਸਰਾ ਹੋਵੇ ਤਾਂ, ਜੇ ਰੱਬ ਦਾ ਨਾਮ ਹੋਵੇ ਤਾਂ। ਆਓ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਜਿਵੇਂ ਚੌਪਈ ਸਾਹਿਬ ਦੇ ਪਾਠ ਰਾਹੀਂ ਗੁਰੂ ਜੀ ਨੇ ਸਾਨੂੰ ਰੱਬ ਨਾਲ ਜੁੜਨ ਦਾ ਉਪਦੇਸ਼ ਦਿੱਤਾ ਹੈ, ਯਤਨ ਕਰੋ ਜਿੰਨਾ ਕੁ ਸਮਾਂ ਹੋ ਸਕੇ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਿਹਾ ਜਾਵੇ, ਰੱਬ ਦਾ ਨਾਮ ਜਪਿਆ ਜਾਵੇ। ਮੈਂ ਕੱਲ ਵੀ ਬੇਨਤੀ ਕੀਤੀ ਸੀ, ਸ਼ੁਕਰ ਕਰਿਆ ਕਰੋ, ਖਾ ਪੀ ਕੇ, ਚਾਹ ਪਾਣੀ ਪੀ ਕੇ ਮੰਜ਼ਿਲ ਤੇ ਪਹੁੰਚ ਗਏ, ਉੱਠਦਿਆਂ ਵੀ ਸੌਂਦਿਆਂ ਵੀ ਸ਼ੁਕਰਾਨਾ ਕਰਿਆ ਕਰੋ, ਵਾਹਿਗੁਰੂ ਤੇਰਾ ਸ਼ੁਕਰ ਹੈ ਚਾਰ ਪਹਿਰ ਰਾਤ ਗੁਜ਼ਰ ਗਈ। ਇੰਨਾ ਹੀ ਕਹਿ ਦਿਆ ਕਰੋ ਬਸ, ਇਹਦੇ ਨਾਲ ਵੀ ਰੱਬ ਖੁਸ਼ ਹੋ ਜਾਂਦਾ ਹੈ। ਕੋਈ ਪਤਾ ਨਹੀਂ ਕਦੇ ਕਿਸੇ ਅੰਦਰੋਂ ਦਿਲੋਂ ਲਗਨ ਉੱਠ ਪਵੇ, ਕਿਉਂਕਿ ਪਹਿਲੀ ਪੌੜੀ ਤੇ ਪੈਰ ਰੱਖਾਂਗੇ ਤਾਂ ਉੱਪਰਲੀ ਮੰਜ਼ਿਲ ਤੇ ਪਹੁੰਚਾਂਗੇ। ਅੱਜ ਕਹਾਂਗੇ, ਕੱਲ ਕਹਾਂਗੇ, ਪਰਸੋਂ ਕਹਾਂਗੇ, ਕੀ ਪਤਾ ਉਹ ਚੇਤਾ ਹੀ ਬਣ ਜੇ, ਰੋਜ਼ ਬੋਲਣ ਦਾ ਆਦਤ ਬਣ ਜੇ, ਬੋਲਦਿਆਂ ਬੋਲਦਿਆਂ ਫਿਰ ਹਾਰ ਵੇਲੇ ਬੋਲਣ ਲੱਗ ਜੇ, ਇੱਕ ਦੂਜੀ ਭੁੱਲ ਅੱਖ ਹੋਵੇ।